ਸਰਕਾਰ ਦਾ ਫਰਜ਼ ਬਣਦਾ ਸੀ ਕਿ ਇਸ ਸੜਕ ਦੀ ਮੁਰੰਮਤ ਕਰਾਉਂਦੀ ਤਾਂ ਕਿ ਲੋਕ ਇਸ ਸੜਕ ਤੇ ਆ ਸਕਦੇ। ਸਰਕਾਰਾਂ ਨੂੰ ਬਹੁਤ ਬੇਨਤੀਆਂ ਕੀਤੀਆਂ, ਪਰ ਕਿਸੇ ਨੇ ਕੋਈ ਸਾਰ ਨਹੀਂ ਲਈ ਸਾਡੇ ਇਲਾਕੇ ਦੀ।
ਇੱਕ ਪਾਸੇ ਝੂਠ, ਫਰੇਬ, ਬੇਈਮਾਨੀ, ਧੋਖਾਧੜੀ, ਇਹੋ ਜਿਹੀ ਰਾਜਨੀਤੀ ਹੈ ਤੇ ਦੂਜੇ ਪਾਸੇ ਜਿਹੜੀ ਹੈ ਸਿਆਸਤ ਜਿਹੜੀ ਹੈ, ਸਾਫ਼ ਸੁਥਰੀ ਸਿਆਸਤ, ਸਪਸ਼ਟ ਜਿਹੜੀ ਹੈ ਸਿਆਸਤ ਉਹ ਹੈ। ਇਹ ਜਿਹੜਾ ਫੋਰ ਲੇਨਿੰਗ ਦਾ ਕੰਮ ਜਿਹੜਾ ਉਹ ਚੱਲ ਰਿਹਾ। ਪਰ ਇਹਦੇ ਵਿੱਚ ਇੱਕ ਇਹ ਹੁੰਦਾ ਹੈ ਕਿ ਲੋਕਾਂ ਨੂੰ ਤਕਲੀਫ ਸੀਗੀ। ਇਹ ਤੇ ਫਰਵਰੀ 'ਚ ਟੈਂਡਰ ਹੋ ਚੁੱਕੇ ਨੇ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀ, ਉਸ ਵੇਲੇ ਮੈਂ ਅਪਰੋਚ ਕਰਕੇ ਤੇ ਮੈਂ ਕਿਹਾ ਸੀਗਾ ਕਿ ਇਹਨੂੰ ਐਮਰਜੈਂਸੀ ਵਰਕ ਕਰਕੇ ਤੇ ਇਹਨੂੰ ਰਿਪੇਅਰ ਕਰ ਦਿੱਤਾ ਜਾਵੇ ਤੇ ਉਹਦੇ ਟੈਂਡਰ ਵੀ ਪਾਸ ਹੋ ਗਏ ਨੇ। ਇਹ ਕੰਮ ਹੋਣਾ ਸੀਗਾ।
ਹੁਣ ਅਜੇ ਚੋਣ ਜਾਬਤਾ 45 ਦਿਨ ਚੱਲਣਾ, ਤੇ ਕੀ 45 ਦਿਨ ਲੋਕ ਆਪਦੀ ਲਾਈਫ, ਜੀ ਜਾਨ ਰਿਸਕ ਤੇ ਲਾ ਕੇ ਥੋੜ੍ਹੋਂ ਰਹਿਣਗੇ? ਅਸੀਂ ਲੋਕ ਮਾਰਨੇ ਨਹੀਂ। ਸਾਰੇ ਇਲਾਕੇ ਨੇ ਇਹ ਜ਼ਿੰਮੇਵਾਰੀ ਚੱਕੀ ਆ ਤੇ ਇਲਾਕਾ ਇਕੱਠੇ ਹੋ ਕੇ ਇਸ ਜ਼ਿੰਮੇਵਾਰੀ ਨੂੰ ਪੂਰਾ ਕਰਨਾ।
ਕਿ ਇਹ ਸਿਆਸੀ ਪਰਿਵਾਰ ਹੈ, ਸਿਆਸੀ ਲਾਹੇ ਲੈਣ ਲਈ ਇਹ ਪਰਿਵਾਰ ਜਿਹੜਾ ਹੈ, ਇਹ ਮਸ਼ਹੂਰ ਹੈ। ਸੋ ਇਸ ਕਰਕੇ ਜੋ ਇਹ ਕਹਿ ਰਿਹਾ ਤੇ ਮੈਂ ਸਮਝ ਨਹੀਂ ਮੈਨੂੰ ਆਉਂਦੀ ਮੈਂ ਕਿਸ ਕਰਕੇ ਰੁਕਾਵਟ ਪਾਵਾਂ। ਕੋਈ ਬੰਦਾ ਇੱਕ ਕਹਿ ਦੇ, ਕੋਈ ਅਫਸਰ ਕਹਿ ਦੇ ਕਿ ਮੈਂ ਰੁਕਾਵਟ ਪਾਈ ਹੈ, ਮੈਂ ਉੱਥੇ ਗਿਆ ਵਾਂ, ਬੰਦਾ ਭੇਜਿਆ, ਕੋਈ ਗੱਲ ਕੀਤੀ ਹੈ। ਔਰ ਜਿਹੜੇ ਬੰਦੇ ਮੈਨੂੰ ਲਿੰਕ ਭੇਜਿਆ, ਮੈਂ ਸੁਣ ਰਿਹਾ ਸੀਗਾ, ਉਹ ਲਾਈਵ ਹੋਏ ਨੇ ਬੰਦੇ, ਉਹਦੇ ਪਿੱਛੇ ਬੰਦੇ ਕਹਿ ਰਹੇ ਨੇ ਕਿ ਰਾਣਾ ਜੀ ਦਾ ਨਾਂ ਲਓ, ਰਾਣਾ ਜੀ ਦਾ ਨਾਂ ਲਓ। ਸੋ ਇਹੋ ਜਿਹੀਆਂ ਚੂੰ ਚਲਾਕੀਆਂ ਸਾਨੂੰ ਨਹੀਂ ਆਉਂਦੀਆਂ। ਇਹ ਸਿਰਫ ਤੇ ਸਿਰਫ ਹੁਣ ਜਦੋਂ ਇਲੈਕਸ਼ਨ ਆ ਗਈ ਹੈ ਤੇ ਇਹਨੂੰ ਯਾਦ ਆ ਗਿਆ।
ਉਹ ਵੀਰ, ਮੇਰੇ ਤੇ ਤਾਂ ਐਕਸ਼ਨ ਪਹਿਲਾਂ ਬੰਨਾਂ ਵਾਲੇ ਵੀ ਹੋਏ ਸੀ, ਉਹਦੀ ਵੀ ਕੋਈ ਪਰਵਾਹ ਨਹੀਂ। ਜਿੱਥੇ ਜਿੱਥੇ ਇਲਾਕੇ ਨੂੰ ਲੋੜ ਪਊਗੀ, ਉੱਥੇ ਉੱਥੇ ਆਪਣੇ ਇਲਾਕੇ ਦੇ ਨਾਲ ਡਟ ਕੇ ਖੜ੍ਹਾ ਹੋਊਂਗਾ। ਤੇ ਮੈਂ ਇੱਕ ਪ੍ਰੈਕਟੀਕਲੀ ਹੋਰ ਗੱਲ ਦੱਸ ਦਿਆਂ, ਧੱਕਾ ਜਿੰਨਾ ਮਰਜ਼ੀ ਕਰ ਲਵੇ ਸਰਕਾਰ, ਮੈਂ ਆਉਣਾ ਨਹੀਂ ਸੀ ਇੱਥੇ, ਪਰ 2 ਦਿਨ ਤੋਂ ਜਿਹੜੇ ਲੋਕ ਕੰਮ ਕਰ ਰਹੇ ਸੀ, ਉਹਨਾਂ ਨੂੰ ਭਜਾਇਆ ਗਿਆ ਤੇ ਫਿਰ ਸੰਗਤ ਆ ਕੇ ਅੱਜ ਖੜ੍ਹੀ ਹੋ ਗਈ ਕੰਮ ਕਰਾਉਣ। ਜਿੱਥੇ ਤਾਈਂ ਧੱਕੇ ਦੀ ਗੱਲ ਹੈ, ਨਾ ਰਾਣਾ ਪਹਿਲਾਂ ਕਦੇ ਡਰਿਆ, ਆਪਦੇ ਇਲਾਕੇ ਨਾਲ ਡਟ ਕੇ ਖੜ੍ਹਾ ਹੋਊਗਾ। ਸੱਜਣ ਸਿੰਘ ਚੀਮਾ ਜੋ ਕੰਮ ਧੱਕੇ ਕਰਾਉਣ ਦੀ ਕੋਸ਼ਿਸ਼ ਕਰ ਰਿਹਾ, ਇਹਦੀਆਂ ਅੱਖਾਂ ਪਾਟੀਆਂ, ਆਉਂਦਾ ਨਹੀਂ ਸੁਲਤਾਨਪੁਰ, ਇਹਨੂੰ ਦੀਂਹਦਾ ਨਹੀਂ ਵੀ ਰਾਹ ਖਰਾਬ ਆ। ਬੰਨ੍ਹ ਵੇਲੇ ਤਾਂ ਰਾਣੇ ਤੇ ਪਰਚਾ ਕਰ ਦਿਓ, ਬੰਨ੍ਹ ਵੱਢਣ ਨਹੀਂ ਦੇਣਾ। ਅੱਜ ਸੜਕ ਬਣਾਉਣ ਲੱਗੇ ਆ ਤਾਂ ਸੜਕ ਨਹੀਂ ਬਣਨ ਦੇਣੀ। ਇਲਾਕੇ ਦੇ ਲੋਕਾਂ ਦੀ ਮੰਗ ਹੈ। ਜਿੱਥੇ ਤਾਈਂ ਚੋਣ ਜਾਬਤੇ ਦੀ ਗੱਲ ਹੈ, ਵੀਰ, ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਇਹ ਸੜਕ ਕਿਸੇ ਸਰਕਾਰੀ ਖਜ਼ਾਨੇ ਚੋਂ ਨਹੀਂ ਬਣ ਰਹੀ, ਨਾ ਸਰਕਾਰ ਦਾ ਰੁਪਈਆ ਲੱਗ ਰਿਹਾ। ਸੰਗਤ ਇਕੱਠੇ ਹੋ ਕੇ ਆਪਦੇ ਪੈਸੇ ਇਕੱਠੇ ਕਰਕੇ ਕਿ ਆਪਣੀ ਮਿਹਨਤ ਦੀ ਕਮਾਈ ਇਕੱਠੀ ਕਰਕੇ ਹਰੇਕ ਜ਼ਿਮੀਂਦਾਰ ਨੇ ਕਣਕ ਦੇ ਕਿੱਲੇ ਚੋਂ ਕਿਸੇ ਨੇ 500 ਰੁਪਈਆ ਪਾਇਆ, ਕਿਸੇ ਨੇ 1000 ਪਾਇਆ, ਕਿਸੇ ਨੇ 200 ਪਾਇਆ, ਉਹ ਇਕੱਠੇ ਕਰਕੇ ਇਹ ਸੜਕ ਬਣਾਈ ਜਾ ਰਹੀ ਆ। ਤੇ ਇਹਦੇ ਤੇ ਚੋਣ ਜਾਬਤਾ ਨਹੀਂ ਲੱਗਦੀ, ਕਿਉਂਕਿ ਨਾ ਤੇ ਇਹਨਾਂ ਚੋਂ ਬਣਾਉਣ ਵਾਲਿਆਂ ਚੋਂ ਕੋਈ ਪੋਲੀਟੀਕਲ ਪਾਰਟੀ ਆ ਤੇ ਨਾ ਹੀ ਕੋਈ ਕੈਂਡੀਡੇਟ ਹੈ ਇਹਨਾਂ ਚੋਂ ਕੋਈ ਖੜਾ। ਇਹ ਆਪਦੀ ਲੋੜ ਦੇ ਲਈ, ਆਪਦੇ ਇਲਾਕੇ ਦੀ ਲੋੜ ਲਈ, ਆਪਦੇ ਬੱਚਿਆਂ ਨੂੰ, ਪਰਿਵਾਰਾਂ ਨੂੰ ਬਚਾਉਣ ਵਾਸਤੇ ਇਹ ਸੜਕ ਬਣਾਈ ਜਾ ਰਹੀ ਹੈ।
ਤੇ ਜਿਹੜੇ ਵਾਅਦੇ ਕੀਤੇ ਸੀਗੇ ਕਿ ਮੈਂ ਇੱਥੇ PGI ਤੋਂ ਡਾਕਟਰ ਲੈ ਕੇ ਆਊਂਗਾ, 5-5 ਮਰਲੇ ਦੇ ਪਲਾਟ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਤੇ ਉਹ ਸਾਰੇ ਜਿਹੜੇ ਨੇ ਕਦੇ ਉਹਨਾਂ ਵੱਲ ਤੇ ਕਦੇ ਹੋ ਹੀ ਨਹੀਂ ਸਕਦਾ। ਤੇ ਦੇਖੋ, ਦੂਸਰੀ ਹੈਰਾਨਗੀ ਦੀ ਗੱਲ, ਇੱਕ ਪਾਸੇ ਤੁਸੀਂ ਆਪਣੀ ਪ੍ਰੈਸ ਕਾਨਫਰੰਸ ਦੀਆਂ, ਪੁਰਾਣੀਆਂ ਪ੍ਰੈਸ ਕਾਨਫਰੰਸ ਦੀਆਂ ਜਿਹੜੀਆਂ ਫੁਟੇਜ ਉਹ ਕਢਾ ਲਓ ਤੁਸੀਂ, ਉਹਦੇ ਵਿੱਚ ਇਹ ਬੰਦਾ ਕਹਿ ਰਿਹਾ ਜੀ ਮੈਂ 4 ਲੇਨ ਸੜਕ ਬਣਵਾ ਦੇਣੀ ਹੈ ਡਡਵਿੰਡੀ ਤੱਕ, ਔਰ ਡਡਵਿੰਡੀ ਤੋਂ ਲੈ ਕੇ ਕਪੂਰਥਲੇ ਤੱਕ ਮੈਂ ਸਟੇਡੀਅਮ ਬੜਾ ਵੱਡਾ ਇੰਟਰਨੈਸ਼ਨਲ ਲੈਵਲ ਦਾ ਬਣਾ ਦੇਣਾ, ਮੈਂ ਸੀਵਰੇਜ ਦਾ ਕੰਮ ਕਰਾ ਦੇਣਾ, ਮੈਂ ਫਲਾਣਾ ਕਰਾ ਦੇਣਾ, ਮੈਂ ਉਹ ਕਰਾ ਦੇਣਾ। ਤੇ ਦੂਜੇ ਪਾਸੇ ਇਹ ਕਹਿ ਰਹੇ ਨੇ ਵੀ ਸਰਕਾਰ ਦੇ ਕੰਨ 'ਚ ਜੂੰ ਨਹੀਂ ਸਰਕੀ, ਸਰਕਾਰ ਜਿਹੜੀ ਇਹ ਕੰਮ ਨਹੀਂ ਕਰਾ ਰਹੀ ਹੈ, ਇਸ ਕਰਕੇ ਰਾਣਾ ਸਾਹਿਬ ਆਪਣੇ ਕੋਲੋਂ ਕਰਾ। ਸੋ ਇਹਨਾਂ ਇਲੈਕਸ਼ਨ ਲੜਨੀ ਹੈ, ਇਹਨਾਂ ਨੂੰ ਬੌਂਦਲੇ ਪਏ ਆ, ਲੋਕ ਮੂੰਹ ਨਹੀਂ ਲਾਉਂਦੇ। ਲੋਕ ਜਿਹੜੇ ਨੇ ਹੁਣ ਇਹ ਸਮਝ ਗਏ ਨੇ ਇਹਨਾਂ ਦੀਆਂ ਚਲਾਕੀਆਂ, ਕਿਉਂਕਿ ਜੋ ਇਹਨਾਂ ਨੇ ਇਲੈਕਸ਼ਨ ਦੇ ਵਿੱਚ ਧਾਂਦਲੀਆਂ ਕੀਤੀਆਂ, 1500-1500 ਰੁਪਈਆ ਵੱਡਿਆਂ ਬੰਦਿਆਂ ਨੂੰ, ਪਤਾ ਨਹੀਂ ਕਿੰਨਿਆਂ ਨੂੰ ਲੱਖਾਂ ਰੁਪਈਏ ਵੰਡ ਕੇ, ਨਸ਼ੇ ਵੰਡ ਕੇ, ਚਿੱਟਾ, ਗੋਲੀਆਂ, ਗੰਦੀ ਸ਼ਰਾਬ ਵੰਡ ਕੇ ਇਲੈਕਸ਼ਨ ਜਿੱਤੀ ਨਹੀਂ, ਇਲੈਕਸ਼ਨ ਲੁੱਟੀ ਸੀਗੀ।
ਵੇਖੋ, ਚਾਰ